ਧਰਮ ਦੀ ਖਾਤਰ ਸਿੱਖੀ ਸਿਦਕ ਨਿਭਾ ਗਏ। ਕੋਟ ਕੋਟ ਪ੍ਰਣਾਮ ਭਾਈ ਤਾਰੂ ਸਿੰਘ ਜੀ ਨੂੰ, ਜੋ ਧਰਮ ਲਈ ਜੀਣਾ ਅਤੇ ਮਰਨਾ ਸਿਖਾ ਗਏ। ਅਮਰ ਸ਼ਹੀਦ ਧੰਨ ਧੰਨ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਕੇਸ ਗੁਰੂ ਦੀ ਮੋਹਰ ਤੇ ਡਟ ਕੇ ਪਹਿਰਾ ਦਿੰਦਿਆਂ, ਕੇਸਾਂ ਦੀ ਮਹਾਨਤਾ ਨੂੰ ਦਰਸਾਉਂਦਿਆਂ 25 ਸਾਲ ਦੀ ਭਰ ਜਵਾਨੀ ਵਾਲੀ ਉਮਰ ਵਿੱਚ ਮੁਗਲ ਹਕੂਮਤ ਵੱਲੋਂ ਕੇਸ ਕਤਲ ਕਰਨ ਦੀ ਦਿੱਤੀ ਸਜ਼ਾ ਨੂੰ ਨਾ ਕਬੂਲਦਿਆਂ ਆਪਣੀ ਖੋਪੜੀ ਲੁਹਾ ਕੇ ਸ਼ਹਾਦਤ ਦਾ ਜਾਮ ਪੀਤਾ। ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਤੀਸਰੀ ਅੱਖ ਚੈਨਲ ਵੱਲੋਂ ਆਪਣੇ ਸਰੋਤਿਆਂ ਨੂੰ ਪਿੰਡ ਪੂਹਲਾ ਵਿਖੇ ਪੁੱਜ ਕੇ ਧੰਨ ਧੰਨ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਜਨਮ ਸਥਾਨ ਦੇ ਦਰਸ਼ਨ ਕਰਾਉਣ ਦਾ ਨਿਮਾਣਾ ਜਿਹਾ ਉਪਰਾਲਾ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ, ਜਨਮ ਸਥਾਨ ਭਾਈ ਤਾਰੂ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਵੀ ਹੈ। ਤੀਸਰੀ ਅੱਖ ਚੈਨਲ ਅੱਜ ਪਿੰਡ ਪੂਹਲੇ ਵਿਖੇ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਜੋ ਜਨਮ ਸਥਾਨ ਤੇ ਪੁੱਜਿਆ ਔਰ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਕੈਮਰਾਮੈਨ ਨੂੰ ਬੇਨਤੀ ਕਰਾਂਗਾ ਕਿ ਉਹ ਦਰਸ਼ਨ ਕਰਾਉਣ ਗੁਰਦੁਆਰਾ ਸਾਹਿਬ ਦੇ। ਇਹ ਉਹ ਸਥਾਨ ਹੈ ਜਿੱਥੇ ਸ਼ਹੀਦ ਭਾਈ ਤਾਰੂ ਸਿੰਘ ਜੀ ਨੇ ਜਨਮ ਲਿਆ ਔਰ ਉਹਨਾਂ ਦੇ ਇਤਿਹਾਸ ਤੋਂ ਆਪਾਂ ਸਾਰੇ ਜਾਣੂ ਹਾਂ ਕਿ ਉਹਨਾਂ ਨੇ ਆਪਣੇ ਜੋ ਉਸ ਵੇਲੇ ਸੂਰਬੀਰ ਯੋਧੇ ਜੁਝਾਰੂ ਸਿੰਘ ਜੋ ਮੁਗਲਾਂ ਦਾ ਮੁਕਾਬਲਾ ਕਰਦੇ ਜੰਗਲਾਂ ਵਿੱਚ ਰਹਿੰਦੇ ਸੀ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣ ਦੀ ਸੇਵਾ ਭਾਈ ਤਾਰੂ ਸਿੰਘ ਜੀ ਵੱਲੋਂ ਕੀਤੀ ਜਾਂਦੀ ਸੀ। ਤੇ ਜਦੋਂ ਮੁਗਲ ਜਕਰੀਏ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਉਹਨਾਂ ਨੂੰ ਜੋ ਉਹਨਾਂ ਦੇ ਕੇਸ ਕਤਲ ਕਰਨ ਦੀ ਜੋ ਸਜ਼ਾ ਦਿੱਤੀ ਗਈ ਤੇ ਪਰ ਉਹਨਾਂ ਨੇ ਉਸ ਮੁਗਲ ਹਾਕਮਾਂ ਨੂੰ ਕਿਹਾ ਕਿ ਮੇਰੀ ਖੋਪੜੀ ਲਹਿੰਦੀ ਲਹਿ ਜਾਏ, ਪਰ ਮੈਂ ਆਪਣੇ ਕੇਸ ਕਤਲ ਨਹੀਂ ਹੋਣ ਦੇਣੇ। ਇਹ ਉਸ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਇਹ ਜਨਮ ਸਥਾਨ ਹੈ। ਭਾਈ ਸਾਹਿਬ ਜੀ, ਕੀ ਇਤਿਹਾਸ ਹੈ ਇਸ ਸਥਾਨ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇਹ ਧੰਨ ਧੰਨ ਅਮਰ ਸ਼ਹੀਦ ਭਾਈ ਤਾਰੂ ਸਿੰਘ ਦਾ ਜਨਮ ਸਥਾਨ ਹੈ ਤੇ ਮਹਾਂਪੁਰਸ਼ ਸੰਤ ਗੁਰੂ ਇਕਬਾਲ ਸਿੰਘ ਹੋਰੀਂ ਸੇਵਾ ਇੱਥੋਂ ਦੇ ਕਰਾਉਂਦੇ ਆ। ਤੇ ਇਹ ਜਿਹੜਾ ਖੂਹ ਸੀ, ਖੂਹ ਪੂਰਿਆ ਗਿਆ ਸੀ। ਪੂਰਨ ਤੋਂ ਬਾਅਦ ਮਹਾਂਪੁਰਸ਼ਾਂ ਨੇ ਇਹ ਖੂਹ ਜਿਹੜਾ ਹੈ ਕਢਾਇਆ ਹੈ। ਤੇ ਇਹ ਜੇ ਸ਼ਸਤਰ ਜਿਹੜੇ ਖੂਹ ਵਿੱਚੋਂ ਨਿਕਲੇ ਹਨ।
ਦਰਸ਼ਨ ਕਰਾਓ।
ਇਹ ਜਿਹੜੇ ਸ਼ਸਤਰ ਹੈ ਜੀ, ਇਹਨਾਂ ਬਾਰੇ ਜਾਣਕਾਰੀ ਦਿਓਗੇ ਭਾਈ ਸਾਹਿਬ ਜੀ?
ਆਹ ਆਪਣਾ ਉਹਨਾਂ ਦੇ ਆ, ਪੁਰਾਤਨ ਗਾਗਰ ਆ, ਆਹ ਜਿਹੜੇ ਆਪਣਾ ਸ਼ਸਤਰ ਸਾਰੇ ਨਿਕਲੇ ਆ, ਇਹ ਸ੍ਰੀ ਸਾਹਿਬ ਆ ਤੇ ਗਾਗਰ ਆ, ਟਿੰਡਾਂ ਹੈ, ਇਹ ਸਭ ਪੁਰਾਤਨ ਆ। ਇਹ ਮਹਾਂਪੁਰਸ਼ਾਂ ਉਹਨਾਂ ਨੇ ਦੇਣ ਆ, ਉਹਨਾਂ ਨੇ ਕਢਾਈ ਆ।
ਇਹ ਖੂਹ ਦੇ ਵਿੱਚ ਪਏ ਸੀ?
ਆਹ।
ਜਿਹੜੇ ਸ਼ਸਤਰ ਆ, ਇਹਨਾਂ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਇਹ ਜੀ ਅੱਜ ਆਪਾਂ ਪਿੰਡ ਪੂਹਲੇ, ਜੋ ਉਹਨਾਂ ਦੇ ਜਨਮ ਸਥਾਨ ਭਾਈ ਤਾਰੂ ਸਿੰਘ ਜੀ ਅਮਰ ਸ਼ਹੀਦ, ਜੋ ਤਰਨ ਤਾਰਨ ਦੇ ਏਰੀਏ ਦੀ ਸੜਕ ਤੇ, ਝਬਾਲ ਵਾਲੀ ਸੜਕ ਦੇ ਉੱਤੇ ਇਹ ਪਿੰਡ ਪੈਂਦਾ ਹੈ, ਸੋ ਉੱਥੇ ਅੱਜ ਅਸੀਂ ਸਾਰੇ ਪਹੁੰਚੇ ਹਾਂ। ਸੋ ਇਹ ਜੀ ਆਪ ਜੀ ਦਰਸ਼ਨ ਕਰੋ, ਇਹ ਸ੍ਰੀ ਸਾਹਿਬ ਭਾਈ ਤਾਰੂ ਸਿੰਘ ਜੀ ਦੀ, ਜੋ ਕਿ ਇਹਨਾਂ ਦੇ ਪੁਰਾਤਨ ਖੂਹ ਦੇ ਵਿੱਚੋਂ ਜਿਹੜਾ ਉਹਨਾਂ ਦੇ ਉਸ ਵੇਲੇ ਖੂਹ ਇਹ ਹੁੰਦਾ ਸੀ, ਇਹ ਤੁਸੀਂ ਆਪ ਜੀ ਦਰਸ਼ਨ ਕਰ ਸਕਦੇ। ਭਾਈ ਤਾਰੂ ਸਿੰਘ ਜੀ ਦੀ ਜਿਹੜੀ ਹੈ ਉਹ ਸ੍ਰੀ ਸਾਹਿਬ ਹੈ, ਇਹ ਦਰਸ਼ਨ ਆਪ ਜੀ ਕਰ ਰਹੇ ਹੋ। ਉਸ ਤੋਂ ਅੱਗੇ ਅਸੀਂ ਤੁਹਾਨੂੰ ਜਿਹੜਾ ਵਾ ਇਹ ਉਹਨਾਂ ਦਾ ਜਿਹੜਾ ਇਹ ਜਿਹੜਾ ਬਰਛੇ ਦੇ ਵਿੱਚ ਲੱਗਦਾ ਹੈ, ਥੱਲੜੇ ਬੰਨੇ ਦੀ ਲੱਕੜ ਦੀ ਮੁੱਠ ਹੁੰਦੀ ਹੈ, ਉਹ ਇਹ ਅਜੇ ਥੋੜ੍ਹਾ ਸਮਾਂ ਪਹਿਲਾਂ ਇਹ ਸਾਰੀਆਂ ਨਿਸ਼ਾਨੀਆਂ ਵਿੱਚੋਂ ਨਿਕਲੀਆਂ ਨੇ। ਇਹ ਆਪ ਜੀ ਦਰਸ਼ਨ ਕਰ ਸਕਦੇ ਹੋ। ਸੋ ਬੜੇ ਅਦਬ ਦੇ ਨਾਲ ਅੱਗੇ ਇਹ ਕੁਲਹਾੜੀ ਹੈ ਜੀ, ਇਹ ਕੁਲਹਾੜੀ ਦੇ ਵਿੱਚ ਦਸਤਾ ਪੈਂਦਾ ਹੈ। ਇਹ ਵੀ ਨਿਹੰਗ ਸਿੰਘ ਆਪਣੇ ਕਮਰਕੱਸੇ ਦੇ ਵਿੱਚ ਨਾਲ ਲਾਉਂਦੇ ਨੇ। ਸੋ ਇਸ ਤਰ੍ਹਾਂ ਦੇ ਨਾਲ ਇਹ ਵੀ ਜਿਹੜੀ ਹੈ, ਇਹ ਇੱਕ ਗੰਡਾਸੀ ਜਿਹਨੂੰ ਕਹਿੰਦੇ ਆ, ਉਹ ਵੀ ਇਹ ਸ਼ਸਤਰ ਜਿਹੜਾ ਹੈ ਭਾਈ ਸਾਹਿਬ ਜੀ ਸਜਾਉਂਦੇ ਸੀਗੇ। ਉਸ ਤੋਂ ਅੱਗੇ ਇੱਕ ਛੋਟੀ ਕੁਲਹਾੜੀ ਹੈ, ਜੋ ਕਿ ਇਹ ਵੀ ਕਮਰਕੱਸੇ ਦੇ ਵਿੱਚ ਲੱਗਦੀ ਹੈ। ਸੋ ਸ਼ਸਤਰ ਵੱਧ ਤੋਂ ਵੱਧ ਉਹਨਾਂ ਸਮਿਆਂ ਦੇ ਅੰਦਰ ਸਿੰਘ ਆਪਣੇ ਕੋਲ ਰੱਖਿਆ ਕਰਦੇ ਸੀ ਕਿ ਇੱਕ ਸ਼ਸਤਰ ਦੀ ਮੁੱਠੀ ਟੁੱਟ ਜੇ ਜਾਂ ਕਿਤੇ ਪੀਣ ਟੁੱਟ ਜੇ, ਉਹ ਨਾ ਚੱਲਣ ਦੇ ਕਾਬਲ ਰਹੇ ਤੇ ਉਹ ਸ਼ਸਤਰ ਨਾਲ ਦੂਸਰਾ ਲਿਆ ਜਾਂਦਾ ਸੀ। ਸੋ ਇਸ ਤਰ੍ਹਾਂ ਦੇ ਨਾਲ ਇਹ ਬਰਛਾ ਹੈ ਜੀ, ਇਹ ਭਾਈ ਸਾਹਿਬ ਜੀ ਦਾ ਜਿਹੜਾ ਬਰਛਾ ਹੈ, ਇਹ ਉਹਨਾਂ ਨੇ ਇਹ ਬਰਛੇ ਦਰਸ਼ਨ ਕਰੋ, ਇਹ ਵੀ ਉਹ ਇਹਦਾ ਨਾਲ ਆਪਣੇ ਰੱਖਿਆ ਕਰਦੇ ਸੀ। ਸੋ ਉਸ ਤੋਂ ਅਗਲੇ ਬੰਨੇ ਜਿਹੜਾ ਉਹਨਾਂ ਦੇ ਮਿੱਟੀ ਦੇ ਭਾਂਡੇ ਆ ਜੀ, ਇਹ ਟਿੰਡਾਂ ਕਹਿੰਦੇ ਇਹਨੂੰ, ਕੱਚੀਆਂ ਟਿੰਡਾਂ ਕੋ, ਹੈ ਨਾ। ਤੇ ਇਹ ਟਿੰਡਾਂ ਦੇ ਨਾਲ ਇਹ ਵੀ ਖੂਹ ਦੇ ਵਿੱਚੋਂ ਇਹ ਉਹਨਾਂ ਦੇ ਬਰਤਨ ਨਿਕਲੇ ਹਨ ਜੀ, ਆਪ ਜੀ ਦਰਸ਼ਨ ਕਰੋ। ਸੋ ਉਸ ਦੇ ਨਾਲ ਨਾਲ ਜਿਹੜੇ ਆ ਉਸ ਸਮੇਂ ਦੇ ਅੰਦਰ ਜਿਵੇਂ ਕਿ ਬਿਜਲੀ ਨਹੀਂ ਸੀ ਹੁੰਦੀ, ਇਹ ਇੱਕ ਥਾਲੀ ਹੈ ਜੀ, ਜਿਹਦੇ ਵਿੱਚੋਂ ਭੋਜਨ ਛਕਿਆ ਕਰਦੇ ਸੀ ਭਾਈ ਸਾਹਿਬ। ਇਹ ਦੀਵਾ ਆ, ਇਸ ਤਰ੍ਹਾਂ ਦੇ ਨਾਲ ਦੂਜਾ ਦੀਵਾ ਆ, ਇਸ ਤਰ੍ਹਾਂ ਦੇ ਨਾਲ ਇਹ ਉਸ ਸਮੇਂ ਦੇ ਆ ਦੋ ਸਿੱਕੇ ਆ ਜੀ, ਇਹ ਵੀ ਆਪ ਜੀ ਦਰਸ਼ਨ ਕਰੋ। ਇਹ ਦੋ ਸਿੱਕੇ ਹੈ ਜੋ ਕਿ ਇਹ ਵੀ ਵਿੱਚੋਂ ਉਸ ਖੂਹ ਦੇ ਵਿੱਚੋਂ ਨਿਕਲੇ ਹਨ। ਸੋ ਇਸ ਤਰ੍ਹਾਂ ਦੇ ਨਾਲ ਇਹ ਜਿਹੜਾ ਇੱਕ ਜਿਹਨੂੰ ਮਟਕੇ ਦੀ ਜਿਹੜੀ ਗੋਲੀ ਕਹਿੰਦੇ ਆ, ਕੱਚੀ ਗੋਲੀ, ਇਹ ਗੋਲੀਆਂ ਜਿਹੜੀਆਂ ਉਸ ਟਾਈਮ ਦੇ ਕੱਚੀਆਂ ਰਫਲਾਂ ਦੀਆਂ ਜਿਹੜੀਆਂ ਹੁੰਦੀਆਂ ਹੁੰਦੀਆਂ ਸੀ, ਇਹ ਕੱਚੀ ਗੋਲੀ ਹੈ, ਇਹ ਵੀ ਬੜੀ ਦੂਰੋਂ ਵੱਜੀ ਬੰਦੇ ਨੂੰ ਬੁਰੀ ਹਾਲਤ ਦਾ ਜ਼ਖਮੀ ਜਾਂ ਬੇਹੋਸ਼ ਕਰਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਉਸ ਤੋਂ ਅੱਗੇ ਇਹ ਬਰਤਨ ਹੈ ਜੀ, ਜਿਹਦੇ ਵਿੱਚ ਉਹ ਸਬਜ਼ਾ ਭਾਜਾ ਪਾ ਕੇ ਤੇ ਲੰਗਰ ਛਕਿਆ ਕਰਦੇ ਸੀ ਭਾਈ ਸਾਹਿਬ। ਸੋ ਜਿਹੜੀ ਸਭ ਤੋਂ ਵਧੀਆ ਸ਼ੈ ਦੇਖਣ ਵਾਲੀ ਹੈ ਕਿ ਇਹ ਸਰਬ ਲੋਹ ਦੀ ਗਾਗਰ ਹੈ ਜੀ। 18ਵੀਂ ਸਦੀ ਦੇ ਸ਼ਹੀਦ ਨੇ ਭਾਈ ਤਾਰੂ ਸਿੰਘ ਜੀ, ਜਿਹਦੇ ਵਿੱਚ ਇਹ ਗਾਗਰ ਹੈ ਜੀ ਸਰਬ ਲੋਹ ਦੀ। ਇਹ ਅਜੇ ਵੀ ਗਾਗਰ ਜਿਹੜੀ ਹੈ ਉਹ ਥੱਲਿਓਂ ਥੋੜ੍ਹੀ ਜਿਹੀ ਖਰਾਬ ਹੋ ਚੁੱਕੀ ਹੈ, ਪਰ ਇਹ ਬਹੁਤ ਲੰਮੇ ਸਮੇਂ ਤੋਂ ਬਾਅਦ ਵਿੱਚ ਇਹ ਇੱਥੇ ਨਾ ਭਾਈ ਗੁਰਕਿਰਪਾਲ ਸਿੰਘ ਜੀ ਮਾਤਾ ਕੌਲਾਂ ਟਕਸਾਲ ਵਾਲੇ ਮੁਖੀ, ਉਹਨਾਂ ਨੇ ਇੱਥੇ ਆਣ ਕੇ ਸਾਂਭ ਸੰਭਾਲ ਕਰਾਈ ਹੈ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਤਿੰਨ ਮੰਜ਼ਿਲਾਂ ਉਹਨਾਂ ਨੇ ਤਿਆਰ ਕਰਵਾਈ ਹੈ। ਸੋ ਇਸ ਤਰ੍ਹਾਂ ਦੇ ਨਾਲ ਉਹ ਚਾਰ ਚੁਫੇਰੇ ਸਾਰਾ ਕੰਪਲੈਕਸ ਵੀ ਬਣਿਆ, ਉਹਦੇ ਨਾਲ ਰਹਿਣ ਵਾਸਤੇ ਬਹੁਤ ਵਧੀਆ ਪ੍ਰਬੰਧ ਨੇ। ਸੋ ਅੱਜ ਇੱਥੇ ਪਹੁੰਚੇ ਹਾਂ ਆਪਾਂ, ਇਹ ਸਾਰੇ ਇਹ ਇੱਕ ਕੜਛੀ ਹੈ ਜਿਹੜੀ ਕਿ ਉਸ ਵੇਲੇ ਇਹਦੇ ਨਾਲ ਕੋਈ ਤੜਕਾ ਲਾਇਆ ਕਰਦੇ ਸੀ ਜਾਂ ਇਹਨੂੰ ਸਬਜ਼ੀ 'ਚ ਵਰਤਿਆ ਕਰਦੇ ਸੀ। ਇਹ ਵੀ ਆਪ ਜੀ ਦਰਸ਼ਨ ਕਰੋ। ਸੋ ਇਹ ਹਨ ਅੱਜ ਦੇ, ਇਹ ਜਿਹੜਾ ਇੱਥੇ ਪਹੁੰਚ ਕੇ ਆਪਾਂ ਸਾਰੇ ਦਰਸ਼ਨ ਕੀਤੇ ਹੈ, ਇਹ ਵੀ ਇੱਕ ਛੋਟਾ ਬਰਸਾ ਹੈ। ਸੋ ਇਹ ਦਰਸ਼ਨ ਆਪ ਜੀ ਨੇ ਕੀਤੇ ਹਨ ਤੇ ਆਪਾਂ ਇੱਥੇ ਪਹੁੰਚੇ ਹਾਂ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਨਾਮ ਸਿੰਘ ਜੀ ਛੀਨਾ ਜੀ, ਤੁਸੀਂ ਅੱਜ ਇੱਥੇ ਪੂਰੇ ਭਾਈ ਤਾਰੂ ਸਿੰਘ ਜੀ ਦਾ ਜੋ ਜਨਮ ਸਥਾਨ ਆ, ਉੱਥੇ ਪਹੁੰਚੇ ਹੋ ਤੇ ਕੀ ਮਹਿਸੂਸ ਕੀਤਾ ਤੁਸੀਂ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਹਾਂ ਤੀਸਰੀ ਅੱਖ ਚੈਨਲ ਦਾ, ਭਾਈ ਗੁਰਮੇਲ ਸਿੰਘ ਚਾਵਲਾ ਜੀ ਸਾਨੂੰ ਬੜੇ ਉਪਰਾਲੇ ਨਾਲ ਅੱਜ ਲਿਆ ਕੇ ਭਾਈ ਤਾਰੂ ਸਿੰਘ ਜੀ ਬਾਬਾ ਜੀ ਸਾਡੇ ਜੀ ਵੱਡੇ ਵਡੇਰੇ ਨੇ ਸਾਡੇ, ਉਹਨਾਂ ਦੇ ਦਰਸ਼ਨ ਕਰਾਏ ਨੇ, ਜਨਮ ਸਥਾਨ ਤੇ ਅੱਜ ਪਹੁੰਚੇ ਹਾਂ। ਇੱਥੇ ਬਹੁਤ ਇਤਿਹਾਸਕ ਚੀਜ਼ਾਂ ਆਪਾਂ ਵੇਖੀਆਂ ਨੇ, ਜਿਹੜੀ ਕਿ ਆਪਾਂ ਇਹਨੂੰ ਇਹ ਖੁੰਝੇ ਪਏ ਆਪਾਂ ਵੱਖਰੇ ਹੋਏ ਪਏ ਸੀਗੇ। ਅੱਜ ਭਾਈ ਗੁਰਮੇਲ ਚਾਵਲਾ ਜੀ ਨੇ ਸਾਨੂੰ ਨਾਲ ਲੈ ਕੇ, ਸਾਡੇ ਵੀਰ ਵੱਡੇ ਗੁਰਮੀਤ ਸਿੰਘ ਜੀ ਮਗਰਾਲਾ ਤੋਂ ਤੇ ਜੋਗਾ ਸਿੰਘ ਮਿਆਣੀ ਤੇ ਗੁਰਨਾਮ ਸਿੰਘ ਛੀਨਾ ਦਾਸ, ਅਸੀਂ ਆਏ ਹਾਂ, ਪੂਰੇ ਦਰਸ਼ਨ ਮੇਲੇ ਕੀਤੇ ਆ, ਭਾਈ ਸਾਹਿਬ ਮਿਲੇ ਆ। ਇਹ ਗੁਰਦੁਆਰਾ ਸਾਹਿਬ ਨਵਾਂ ਹੀ ਸੇਵਾ ਹੋਈ ਆ ਤੇ ਇਹ ਜਨਮ ਸਥਾਨ ਭਾਈ ਤਾਰੂ ਸਿੰਘ ਦਾ ਜਨਮ ਸਥਾਨ ਸੀਗਾ। ਇੱਥੇ ਇੱਕ ਖੂਹ ਸੀਗਾ ਪੁਰਾਤਨ, ਉਸ ਵਿੱਚ ਪੁਰਾਣੇ ਹੁਣ ਜੋਗਾ ਸਿੰਘ ਦੱਸਿਆ, ਆਪਣੇ ਜੋ ਹਥਿਆਰ ਮਿਲੇ ਹਨ, ਜੋ ਆਪਣੇ ਸੰਦ ਮਿਲੇ ਹਨ, ਜੋ ਆਪਣੇ ਟਕੂਏ ਜਾਂ ਵੀ ਜੋ ਹਥਿਆਰ ਸੀ ਮੌਕੇ 'ਤੇ ਉਹ ਮਿਲੇ ਹਨ। ਸੋ ਬੜੀ ਧੰਨਤਾ ਦੇ ਯੋਗ ਹੈ ਤੀਸਰੀ ਅੱਖ ਚੈਨਲ ਵਾਲਿਆਂ, ਜਿਨ੍ਹਾਂ ਇਹ ਪੂਰੀ ਉਪਰਾਲਾ ਕਰਕੇ ਸੰਗਤ ਨੂੰ ਦਰਸ਼ਨ ਕਰਵਾਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।